ਦੇਸ਼ ਦੇ ਵਿੱਚ Anti Paper Leak ਕਾਨੂੰਨ ਲਾਗੂ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਅੱਧੀ ਰਾਤ ਨੂੰ ਜਾਰੀ ਕੀਤਾ ਨੋਟੀਫਿਕੇਸ਼ਨ। ਜਨਤਕ ਪ੍ਰੀਖਿਆ ਬਿੱਲ 2024 ਦਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਸੋ Paper Leak ਕਰਨ ਤੇ ਹੋਵੇਗੀ 3 ਤੋਂ 10 ਸਾਲ ਤੱਕ ਦੀ ਸਜ਼ਾ। 1 ਕਰੋੜ ਰੁਪਏ ਤੱਕ ਦਾ ਲੱਗੇਗਾ ਜੁਰਮਾਨਾ। ਕਿਸੇ ਸੰਸਥਾ ਦੇ ਵੱਲੋਂ Paper Leak ਕਰਨ ਤੇ ਜਾਇਦਾਦ ਹੋਵੇਗੀ ਨਸ਼ਟ। ਸੋ ਕੇਂਦਰ ਸਰਕਾਰ ਦੇ ਵੱਲੋਂ ਅੱਧੀ ਰਾਤ ਨੂੰ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਦੇਸ਼ ਦੇ ਵਿੱਚ Anti Paper Leak ਕਾਨੂੰਨ ਲਾਗੂ ਕੀਤਾ ਗਿਆ ਹੈ, ਜਿੱਥੇ ਕਿ ਹੁਣ ਸਜ਼ਾ ਹੋਵੇਗੀ ਤੇ ਜੁਰਮਾਨਾ ਵੀ ਹੋਵੇਗਾ ਜੋ ਵੀ Paper Leak ਕਰੇਗਾ। ਸੋ ਉਸ ਦੇ ਲਈ ਇਹ Anti Paper Leak ਕਾਨੂੰਨ ਹੈ ਜਿਹੜਾ ਕਿ ਉਹ ਲਾਗੂ ਕੀਤਾ ਗਿਆ ਹੈ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। Paper Leak ਕਰਨ ਤੇ ਹੋਵੇਗੀ 3 ਤੋਂ 10 ਸਾਲ ਤੱਕ ਦੀ ਸਜ਼ਾ। ਜਨਤਕ ਪ੍ਰੀਖਿਆ ਬਿੱਲ 2024 ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। 1 ਕਰੋੜ ਰੁਪਏ ਤੱਕ ਦਾ ਜੁਰਮਾਨਾ ਲੱਗੇਗਾ ਤੇ ਕਿਸੇ ਸੰਸਥਾ ਦੇ ਵੱਲੋਂ ਅਗਰ Paper Leak ਕੀਤਾ ਗਿਆ ਤਾਂ ਉਸ ਦੀ ਜਾਇਦਾਦ ਵੀ ਨਸ਼ਟ ਕੀਤੀ ਜਾਵੇਗੀ। ਸੋ ਦੇਸ਼ ਦੇ ਵਿੱਚ Anti Paper Leak ਕਾਨੂੰਨ ਲਾਗੂ ਕੀਤਾ ਗਿਆ ਹੈ। ਕੇਂਦਰ ਸਰਕਾਰ ਨੇ ਅੱਧੀ ਰਾਤ ਨੂੰ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਹੁਣ ਸਖਤ ਹੋਈ ਹੈ ਕੇਂਦਰ ਸਰਕਾਰ Paper Leak ਦੇ ਮਾਮਲੇ ਨੂੰ ਲੈ ਕੇ।